ਜੋ ਚਾਹ ਦਾ ਕੰਮ ਕਰ ਰਹੀ ਹੈ ਕੁੜੀ, ਤੇ ਕਿੰਨੇ ਐਲੀਗੇਸ਼ਨ ਲਾਏ ਕਿ ਮੇਰਾ ਪਿਓ ਨਸ਼ੇ ਕਰਦਾ, ਮੇਰਾ ਪਿਓ। ਜਿਹੜੀ ਘਰ ਦੀ ਗੱਲ ਉਹ ਘਰ 'ਚ ਹੀ ਰੱਖੋ ਤੇ ਜਾਂ ਜਿਹੜੀ ਗੱਲ ਨਹੀਂ ਹੋਈ ਆਪਾਂ ਉਹ ਵੀ ਬੋਲ ਦੇਣੀ ਮੀਡੀਆ ਦੇ ਅੱਗੇ ਆ ਕੇ। ਤੇ ਬੇਨਤੀ ਹੈ ਕਿ ਆਪਣੇ ਮਾਂ ਪਿਓ ਦੀ ਰਿਸਪੈਕਟ ਕਰਿਆ ਕਰੋ, ਇੱਜ਼ਤ ਕਰਿਆ ਕਰੋ। ਗਲਤ, ਕਿਉਂਕਿ ਮਾਂ ਪਿਓ ਕਦੇ ਵੀ ਗਲਤ ਨਹੀਂ ਹੋ ਸਕਦਾ। ਹੋ ਸਕਦੀ ਹੈ ਕਿ ਮਾਂ ਪਿਓ ਗਲਤ ਹੈ, ਲੇਕਿਨ ਮਾਂ ਪਿਓ ਕਦੇ ਵੀ ਗਲਤ ਨਹੀਂ ਹੋ ਸਕਦਾ। ਸਤਿ ਸ਼੍ਰੀ ਅਕਾਲ ਜੀ, ਮੈਂ ਪਵਨ ਦਿਲਜਾਨ। ਸੋ ਅੱਜ ਬਹੁਤ ਦਿਨਾਂ ਬਾਅਦ ਅੱਜ ਵੀਡੀਓ ਬਣਾ ਰਿਹਾ। ਸੋ ਬੰਦ ਕਰ ਦਿੱਤੀਆਂ ਸੀ ਵੀਡੀਓ ਬਣਾਉਣੀਆਂ, ਕਿਉਂਕਿ ਲੋਕਾਂ ਦੇ ਬਹੁਤ ਗਲਤ ਕਮੈਂਟ ਆਉਂਦੇ ਸੀ ਕਿ ਬਾਈ ਫੇਮ ਹੋਣ ਲਈ ਆਪਣੇ ਆਪ ਨੂੰ ਹਿੱਟ ਕਰਨਾ ਚਾਹੁੰਦਾ ਜਾਂ ਵੀ ਆਪਣੇ ਆਪ ਨੂੰ ਮਸ਼ਹੂਰ ਕਰਨਾ ਚਾਹੁੰਦਾ। ਮੇਰਾ ਕੋਈ ਵੀ, ਕਿਉਂਕਿ ਮੈਂ ਆਪਣੇ ਆਪ ਨੂੰ ਆਪਣੇ ਆਪ ਨੂੰ ਮਸ਼ਹੂਰ ਕਰ ਹੀ ਨਹੀਂ ਸਕਦਾ ਜਿੰਨਾ ਚਿਰ ਤੁਹਾਡੀ ਨਿਗਾਹ ਸਵਾਲੀ ਨਹੀਂ, ਤੁਸੀਂ ਨਹੀਂ, ਕਿਉਂਕਿ ਮਸ਼ਹੂਰ ਕਰਦੇ ਹੋ ਤੁਸੀਂ। ਸੋ ਮੇਰਾ ਇੱਦਾਂ ਦਾ ਕੋਈ ਰੀਜ਼ਨ ਨਹੀਂ ਆ। ਸੋ ਅੱਜ ਬਹੁਤ ਦਿਨਾਂ ਬਾਅਦ ਅੱਜ ਵੀਡੀਓ ਬਣਾ ਰਿਹਾ। ਵੀਡੀਓ ਕਿਸ ਚੀਜ਼ ਦੀ ਬਣਾ ਰਿਹਾ, ਸੋ ਆ ਤੁਸੀਂ ਵੇਖਦੇ ਹੋ, ਤੁਸੀਂ ਵੇਖੀ ਹੋਏਗੀ ਸ਼ਾਇਦ ਵੀਡੀਓ ਇਸ ਕੁੜੀ ਦੀ ਜੋ ਚਾਹ ਦਾ ਕੰਮ ਕਰ ਰਹੀ ਹੈ ਕੁੜੀ, ਤੇ ਚਾਹ ਦੇ ਕੰਮ ਤੋਂ ਆਪਣੇ ਪਿਓ ਦੇ ਉੱਤੇ ਕਿੰਨੇ ਐਲੀਗੇਸ਼ਨ ਲਾਏ ਕਿ ਮੇਰਾ ਪਿਓ ਨਸ਼ੇ ਕਰਦਾ, ਮੇਰਾ ਪਿਓ ਸ਼ਰਾਬ ਪੀਂਦਾ, ਮੇਰਾ ਪਿਓ ਮਾਂ ਨੂੰ ਮਾਰਦਾ ਕੁੱਟਦਾ ਮਾਰਦਾ ਕੁੱਟਦਾ। ਚਲੋ ਹਰ ਘਰ ਦੀ ਗੱਲ ਹੈ, ਕੋਈ ਨਾ ਕੋਈ ਗੱਲ ਤੋਂ ਗੱਲ ਹੋ ਜਾਂਦੀ ਹੈ, ਚਲੋ ਵੱਖਰੀ ਗੱਲ ਹੈ। ਤੇ ਨਸ਼ੇ, ਉਹ ਅੰਮ੍ਰਿਤਧਾਰੀ ਬੰਦਾ, ਮੈਂ ਦੇਖੀ ਉਹਦੀ ਵੀਡੀਓ ਵੇਖਿਆ, ਉਹ ਵੀ ਅੰਮ੍ਰਿਤਧਾਰੀ ਬੰਦਾ ਜਿਹੜਾ, ਤੇ ਉਹਦੇ ਬਾਰੇ ਕਿੰਨਾ ਗਲਤ ਬੋਲਿਆ। ਚਲੋ ਪਤਾ ਨਹੀਂ ਉਹ ਕਿਸੇ ਦੇ ਸਿੱਖੇ ਸਿਖਾਏ 'ਤੇ ਬੋਲਿਆ ਗਿਆ ਕਿ ਜਾਂ ਕੀ ਚੱਕਰ ਉਹਦਾ, ਆਪਾਂ ਕਿਉਂਕਿ ਮੈਟਰ ਗੱਲ ਨਹੀਂ ਕਰ ਸਕਦੇ, ਕਿਉਂਕਿ ਅਸੀਂ ਦੇਖਿਆ ਨਹੀਂ ਤਾਂ ਅਸੀਂ ਕਿੱਦਾਂ। ਪਰ ਮੈਂ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਕਰਦਾ ਇੱਕ ਗੱਲ ਦੀ, ਆਪਣੇ ਜਿੰਨੇ ਵੀ, ਸੋ ਆਪਣੇ ਮਾਂ ਪਿਓ ਬਾਰੇ ਨਾ ਇੱਦਾਂ ਬੋਲਿਆ ਕਰੋ, ਕਿਉਂਕਿ ਮਾਂ ਪਿਓ ਉਹ ਮਾਂ ਪਿਓ ਨੇ ਜਿਹੜੇ ਕਿ ਸਾਨੂੰ ਜ਼ਿੰਦਗੀ ਜਿ- ਦਿੱਤੀ ਹੈ, ਜਿਨ੍ਹਾਂ ਨੇ ਜਿਨ੍ਹਾਂ ਨੇ ਸਾਨੂੰ ਜ਼ਿੰਦਗੀ ਦਿੱਤੀ ਹੈ। ਅਸੀਂ ਉਹਨਾਂ ਬਾਰੇ ਜਦੋਂ ਬੋਲਦੇ ਹਾਂ, ਇੱਕ ਚਲੋ ਆਪਸ 'ਚ ਜਿਹੜਾ ਬੋਲਣਾ ਠੀਕ ਹੈ, ਇੱਕ ਮੀਡੀਆ ਦੇ ਅੱਗੇ ਆ ਕੇ ਬੋਲਣਾ ਉਹ ਬਹੁਤ ਵੱਡੀ ਗੱਲ ਹੈ। ਜਦੋਂ ਮੀਡੀਆ ਦੇ ਅੱਗੇ ਆ ਕੇ ਬੋਲਣਾ, ਹਰ ਇੱਕ ਨੂੰ ਇੱਕ ਸ਼ੋਅ ਕਰਨਾ, ਇੱਕ ਦੇ ਕਿਸੇ ਦੇ ਸਾਹਮਣੇ ਕਰਨਾ। ਹੁਣ ਉਸ ਉਸ ਅੰਕ ਭਾਈ ਦੇ ਉਹਨਾਂ ਦੇ ਉਹ ਜਿਹੜੇ ਅੰਮ੍ਰਿਤਧਾਰੀ ਬੰਦੇ, ਉਹਨਾਂ ਦੀ ਮੈਂ ਉਹਨਾਂ ਦੇ ਇੰਟਰਵਿਊ ਸੁਣੇ ਆ। ਹੁਣ ਉਹਨਾਂ ਦੇ ਵਿੱਚੋਂ ਤਾਂ ਮੈਨੂੰ ਤਾਂ ਅੰਮ੍ਰਿਤਧਾਰੀ ਜਿਹੜੇ ਨੇ, ਉਹ ਜਿਹੜੇ ਅੰਕਲ ਨੇ, ਉਹਨਾਂ ਬਾਰੇ ਮੈਨੂੰ ਤਾਂ ਉਹ ਸਹੀ ਲੱਗੇ ਆ ਵੀ ਉਹ ਆਪਣੇ ਆਪ ਤੋਂ ਸਹੀ ਬੋਲ ਰਹੇ ਆ। ਮੈਨੂੰ ਨਹੀਂ ਪਤਾ ਹੁਣ ਸਹੀ ਨੇ ਕਿ ਗਲਤ ਹੈ, ਮੈਂ ਨਹੀਂ ਇਹ ਕਹਿ ਸਕਦਾ। ਸੋ ਮੈਂ ਉਸ ਬੱਚੀ ਨੂੰ, ਬੱਚੀ ਤੇ ਚਲੋ ਮੈਂ ਨਹੀਂ, ਮੈਂ ਆਪਣੀ ਭੈਣ ਹੀ ਕਹਿ ਸਕਦਾ ਕਿ ਮੇਰੀ ਭੈਣ ਹੈ। ਸੋ ਉਹਨੂੰ ਮੈਂ ਇੱਕ ਬੇਨਤੀ ਕਰਦਾ ਕਿ ਇਹੋ ਜਿਹੇ ਬਿਆਨ ਬੰਦ ਕਰੋ ਤੇ ਨਾ ਕਿ ਦਿਆ ਕਰੋ ਬਿਆਨ, ਕਿਉਂਕਿ ਜਦੋਂ ਗੱਲ ਫੈਲ ਜਾਂਦੀ, ਫਿਰ ਜਦੋਂ ਗਲਤ ਕਮੈਂਟ ਆਉਂਦੇ, ਫਿਰ ਉਹਨਾਂ ਬਾਰੇ ਅਸੀਂ ਗੱਲਾਂ ਕਰਦੇ, ਮੈਨੂੰ ਉਹਨੇ ਕਮੈਂਟ ਕਰਤਾ, ਮੈਨੂੰ ਉਹਨੇ ਇੰਨਾ ਫੋਨ ਕਰਤਾ, ਮੈਨੂੰ ਉਹਨੇ ਇੱਦਾਂ ਬੋਲਤਾ। ਤੇ ਇਸ ਚੀਜ਼ਾਂ ਤੋਂ ਕਰਨ ਤੋਂ ਪਹਿਲਾਂ ਆਪਣੇ ਆਪ ਨੂੰ ਅੱਗੇ ਨਹੀਂ ਲਈਦਾ। ਜਿਹੜੀ ਘਰ ਦੀ ਗੱਲ ਉਹ ਘਰ 'ਚ ਹੀ ਰੱਖੋ ਤੇ ਨਹੀਂ ਕਿਸੇ ਨੂੰ ਐਵੇਂ ਨਜਾਇਜ਼ ਨਹੀਂ ਕਿਸੇ ਕਰੀਦਾ ਵੀ ਨਜਾਇਜ਼ ਕਿਸੇ ਬਾਰੇ ਬੋਲ ਦੇਣਾ, ਜਾਂ ਜਿਹੜੀ ਗੱਲ ਨਹੀਂ ਹੋਈ ਆਪਾਂ ਉਹ ਵੀ ਬੋਲ ਦੇਣੀ ਮੀਡੀਆ ਦੇ ਅੱਗੇ ਆ ਕੇ, ਤੇ ਬਾਅਦ 'ਚੋਂ ਅਸੀਂ ਉਸ ਗਲਤੀ ਨੂੰ, ਹੁਣ ਉਹ ਮਾਫੀ ਮੰਗ ਰਹੀ ਹੈ ਕਿ ਮੇਰੇ ਕੋਲ ਗਲਤੀ ਹੋ ਗਈ। ਗਲਤੀ ਕਿੱਦਾਂ ਹੋ ਗਈ? ਜਦੋਂ ਬੋਲ ਦਿੱਤਾ ਫਿਰ ਗਲਤੀ ਕਿੱਦਾਂ ਹੋ ਗਈ?
ਉਸ ਮੌਕੇ 'ਤੇ ਉਸ ਜਦੋਂ ਬੋਲਿਆ ਸੀ, ਉਸ ਸ਼ਾਇਦ ਉਸ ਬੰਦੇ 'ਤੇ ਗਲਤ ਐਲੀਗੇਸ਼ਨ ਲੱਗੇ ਹੋਣ ਵੀ ਸ਼ਾਇਦ ਉੱਦਾਂ ਦਾ, ਕਿਉਂਕਿ ਉਹ ਇੱਕ ਮੈਂ ਵੀਡੀਓ ਦੇਖੀ ਹੈ, ਕੁਛ ਪੈਸੇ ਮਦਦ ਵੀ ਕੀਤੀ ਗਈ ਹੈ ਅਤੇ ਉਹੀ ਬੰਦੇ ਹੁਣ ਕਹਿ ਰਹੇ ਆ ਕਿ ਯਾਰ ਇੱਦਾਂ ਵੀ ਸਾਨੂੰ ਉਹ ਚੀਜ਼ ਵਾਪਸ ਚਾਹੀਦੀ ਹੈ, ਠੀਕ ਹੈ। ਅਤੇ ਆਪਾਂ ਕਿਉਂ ਬੋਲਣਾ ਇੱਦਾਂ? ਜੇ ਘਰ ਦੀ ਗੱਲ ਘਰ 'ਚ ਰੱਖਣੀ ਚਾਹੀਦੀ ਹੈ, ਜੇ ਘਰ ਸੀ ਸਾਡਾ, ਸਾਨੂੰ ਕਿਉਂ ਗੱਲ ਕਰਨੀ ਚਾਹੀਦੀ? ਹੁਣ ਕਈਆਂ ਨੇ ਕਹਿਣਾ ਵੀ ਅੱਜ ਬੜੇ ਦਿਨਾਂ ਬਾਅਦ ਮੈਂ ਵੀਡੀਓ ਬਣਾਈ ਹੈ, ਕਿਉਂਕਿ ਮੈਂ ਛੱਡਤੀ ਸੀ ਵੀਡੀਓ ਬਣਾਉਣੀ। ਮੈਂ ਕਿਹਾ ਦਫਾ ਕਰ ਇਹ ਚੀਜ਼ਾਂ ਨੂੰ, ਕੀ ਲੈਣਾ ਤੂੰ ਇਹਨਾਂ ਤੋਂ, ਕਿਉਂਕਿ ਮੈਨੂੰ ਕੋਈ ਪੈਸਾ ਨਹੀਂ, ਮੈਨੂੰ ਕੁਝ ਨਹੀਂ ਮਿਲਦਾ ਇਹਨਾਂ ਤੋਂ, ਜਿਹਦੇ ਕਰਕੇ ਮੈਂ ਫੇਮ ਹੋਣ ਲਈ ਜਾਂ ਕੋਈ ਤੁਹਾਡੀ ਮਰਜ਼ੀ ਹੈ, ਉਹ ਜੀ ਕੋਈ ਚੱਕਰ ਨਹੀਂ ਹੈ। ਸੋ ਹੱਥ ਜੋੜ ਕੇ ਬੇਨਤੀ ਹੈ ਕਿ ਆਪਣੇ ਮਾਂ ਪਿਓ ਦੀ ਰਿਸਪੈਕਟ ਕਰਿਆ ਕਰੋ, ਇੱਜ਼ਤ ਕਰਿਆ ਕਰੋ। ਜੇ ਗਲਤ, ਕਿਉਂਕਿ ਮਾਂ ਪਿਓ ਕਦੇ ਵੀ ਗਲਤ ਨਹੀਂ ਹੋ ਸਕਦਾ। ਇਹ ਤੁਹਾਡੀ ਸੋਚ ਹੋ ਸਕਦੀ ਹੈ, ਅੱਜ ਕੱਲ੍ਹ ਦੀ ਯੂਥ, ਅੱਜ ਕੱਲ੍ਹ ਦੀ ਜਿਹੜੀ ਦੁਨੀਆ ਜਨਰੇਸ਼ਨ ਜਿਹਨੂੰ ਕਹਿ ਦਿੰਦੇ ਹਾਂ ਅਸੀਂ, ਉਹਨਾਂ ਦੀ ਸੋਚ ਹੋ ਸਕਦੀ ਹੈ ਕਿ ਮਾਂ ਪਿਓ ਗਲਤ ਹੈ, ਲੇਕਿਨ ਮਾਂ ਪਿਓ ਕਦੇ ਵੀ ਗਲਤ ਨਹੀਂ ਹੋ ਸਕਦਾ। ਸੋ ਬੇਨਤੀ, ਹੱਥ ਜੋੜ ਕੇ ਬੇਨਤੀ ਸਾਰਿਆਂ ਨੂੰ ਕਿ ਘਰ ਦੀਆਂ ਗੱਲਾਂ ਘਰ 'ਚ ਹੀ ਰੱਖਿਆ ਕਰੋ, ਕਿਸੇ ਨੂੰ ਨਾ ਦੱਸਿਆ ਕਰੋ। ਜਦੋਂ ਕਿਸੇ ਨੂੰ ਦੱਸਦੇ ਹਾਂ, ਫਿਰ ਉਸ ਗੱਲਾਂ ਦੇ ਵਿਵਾਦ ਚੱਲਦੇ ਆ, ਫਿਰ ਅਸੀਂ ਇੱਕ ਦੂਜੇ ਨੂੰ ਕਹਿੰਦੇ ਉਹਨੇ ਮੈਨੂੰ ਕਮੈਂਟ ਕੀਤਾ, ਉਹਨੇ ਮੈਨੂੰ ਕੀਤਾ, ਕਿਉਂ ਕੀਤਾ, ਕਾਹਦੇ ਲਈ ਕੀਤਾ। ਜੇ ਦੱਸੋਗੇ ਤਾਂ ਲੋਕਾਂ ਨੇ ਕਮੈਂਟ ਵੀ ਕਰਨੇ ਆ, ਸਭ ਕੁਝ ਕਰਨਾ, ਕਾਲ ਵੀ ਕਰਨੇ ਆ, ਫਿਰ ਉਹਨੂੰ ਗਲਤ ਨਾ ਲਿਆ ਕਰੋ। ਅਤੇ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਇਹੋ ਜਿਹੀ ਵੀਡੀਓ ਕਦੇ ਵੀ ਸੋਸ਼ਲ ਮੀਡੀਆ 'ਤੇ ਨਾ ਪਾਇਆ ਕਰੋ। ਘਰ ਦੀ ਗੱਲ ਘਰ 'ਚ ਹੀ ਰੱਖੋ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜੇ ਗਲਤ ਲੱਗੇ ਤਾਂ ਮੈਨੂੰ ਜ਼ਰੂਰ ਕਮੈਂਟ 'ਚ ਦੱਸ ਦਿਓ ਵੀ ਇਹ ਗਲਤ ਗੱਲ ਕਹਿ ਚੁੱਕਿਆ ਤੂੰ। ਸੋ ਮੈਂ ਆਪਣੀ ਗਲਤੀ ਵੀ ਆਪਣੀ ਵੀ ਸੁਧਾਰਾਂਗਾ, ਇਹੋ ਜਿਹੀ ਨਹੀਂ ਗੱਲ ਕਿ ਮੈਂ ਸ਼ਾਇਦ, ਕਿਉਂਕਿ ਮੈਂ ਓਨਾ ਵੱਡਾ ਨਹੀਂ ਜਿੰਨਾ ਮੈਂ ਬਣਨਾ ਚਾਹੁੰਦਾ। ਸੋ ਤੁਹਾਡੇ ਪਿਆਰ ਦੇ ਨਾਲ, ਤੁਹਾਡੇ ਪਿਆਰ ਸਦਕਾ ਅਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਮਾਂ ਪਿਓ ਦੀ ਇੱਜ਼ਤ ਕਰਿਆ ਕਰੋ। ਬਸ ਇੱਕੋ ਗੱਲ ਕਹਿਣਾ ਚਾਹੁੰਦਾ ਕਿ ਮਾਂ ਪਿਓ ਦੀ ਇੱਜ਼ਤ ਕਰਿਆ ਕਰੋ, ਮਾਂ ਪਿਓ ਨੂੰ ਗਲਤ ਨਾ ਬੋਲਿਆ ਕਰੋ। ਸੋ ਹੱਥ ਜੋੜ ਕੇ ਬੇਨਤੀ ਹੈ ਸਾਰਿਆਂ ਨੂੰ, ਮਾਂ ਪਿਓ ਦੀ ਇੱਜ਼ਤ ਕਰਿਆ ਕਰੋ।